ਓਏ ਜੁਗ ਜੁਗ ਰਹਿਣ ਜਿਉਂਦੇ, ਰੱਜ ਰੱਜ ਕਰਨ ਕਮਾਈ ਨੀ। ਅੱਜ ਪਹਿਨਣ ਓਵਰ ਕੋਟ ਸੀ ਫਿਰਦੇ ਪਾਟੀਆਂ ਖੇਸੀਆਂ ਲਈ। ਓਏ ਵਸਦਾ ਰਵੇ ਕੈਨੇਡਾ ਨੀ ਮੇਰੇ ਪੁੱਤ ਪਰਦੇਸੀਆਂ ਲਈ। ਓਏ ਵਸਦਾ ਰਵੇ ਕੈਨੇਡਾ ਨੀ ਮੇਰੇ ਪੁੱਤ ਪਰਦੇਸੀਆਂ ਲਈ। ਓਏ ਮੇਰੇ ਪੁੱਤ ਪਰਦੇਸੀਆਂ ਲਈ।
ਕੈਨੇਡਾ ਦਾ ਇੱਕ ਸੌ ਅਠਤਾਲੀਵਾਂ ਜਨਮ ਦਿਨ ਸਰਕਾਰੀ ਤੌਰ ਤੇ ਰਾਜਧਾਨੀ ਆਟਵਾ ਵਿਖੇ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਝੰਡਾ ਲਹਿਰਾਉਂਦਿਆਂ ਵੱਖੋ-ਵੱਖ ਭਾਈਚਾਰਿਆਂ ਦੇ ਲੋਕਾਂ ਨਾਲ ਮਿਲ ਕੇ ਮਨਾਇਆ। ਕੈਲਗਰੀ ਵਿਖੇ ਵੀ ਜਮਾਤੇ ਅਹਿਮਦੀਆ ਵੱਲੋਂ ਇਸ ਸਾਲ ਵੀ ਪ੍ਰੇਰੀ ਵਿੰਡਜ਼ ਪਾਰਕ ਵਿੱਚ ਵਿਸ਼ੇਸ਼ ਸਮਾਗਮ ਦੌਰਾਨ ਕੈਨੇਡਾ ਡੇ ਮਨਾਇਆ ਗਿਆ।
I also always say that uh, those who, who got an opportunity to come to Canada, live in Canada, have actually hit a jackpot. So that's how I, I, I feel about Canada. Happy Canada to everyone. I won't
ਅੱਜ ਤੋਂ ਇੱਕ ਸੌ ਅਠਤਾਲੀ ਸਾਲ ਪਹਿਲਾਂ ਕੁਝ ਕੁ ਪ੍ਰੋਵਿੰਸਿਸ ਨੇ ਇਹ ਫੈਸਲਾ ਕੀਤਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਮਜ਼ਬੂਤ ਕੰਟਰੀ ਬਣਾਈਏ, ਮਜ਼ਬੂਤ ਨੇਸ਼ਨ ਬਣਾਈਏ। ਸੋ ਇਸ ਤਰ੍ਹਾਂ ਕੈਨੇਡਾ ਸਿਰਜਣਾ ਹੋਇਆ। ਅੱਜ ਇੱਕ ਜੁਲਾਈ ਵਾਲੇ ਦਿਨ ਸਾਰੇ ਅਸੀਂ ਬੜੀ ਧੂਮਧਾਮ ਦੇ ਨਾਲ ਕੈਨੇਡਾ ਡੇ ਮਨਾ ਰਹੇ ਹਾਂ। ਇਸ ਦੇ ਵਾਸਤੇ ਸਾਰੇ ਹੀ ਕੈਨੇਡੀਅਨਸ ਨੂੰ ਸ਼ੋਰੀ ਪਰਿਵਾਰ ਵੱਲੋਂ, ਕੰਸਟੀਚੁਐਂਸੀ ਆਫ ਕੈਲਗਰੀ ਨਾਰਥ ਈਸਟ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਅੱਜ ਅਸੀਂ ਦੇਖ ਰਹੇ ਹਾਂ ਕਿ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬਾਰਿਸ਼ ਹੋਣ ਦੇ ਬਾਵਜੂਦ ਵੀ ਲੋਕ ਨੇ। ਸੋ ਇਹ ਕੈਨੇਡੀਅਨ ਸਪਿਰਿਟ ਨੂੰ ਅਸੀਂ ਕਾਇਮ ਰੱਖਣਾ ਹੈ, ਇਸ ਨੂੰ ਮਜ਼ਬੂਤ ਕਰਨਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਨੂੰ ਅਸੀਂ ਹੋਰ ਵੀ ਬਿਹਤਰ ਕੰਟਰੀ ਬਣਾਵਾਂਗੇ।
So on this Canada Day, let us all be thankful that we, were, that we live in a country and a province where hope lives, where optimism can grow, and change is possible. Happy Canada Day, everyone, and thank you. Thank you.
Happy Canada Day. It's an honor to be here. I look forward to saying hello to you after and enjoying the rest of this fantastic day.
We are diverse and, and, and we are united at the same time. And there's the unity and diversity. And Canada is the beacon of hope for the rest of the world. Uh, you know.
Very happy Canada Day on behalf of the Prime Minister, Stephen Harper, and all of my colleagues in Ottawa.
ਆਏ ਹੋਏ ਲੋਕਾਂ ਲਈ ਖਾਣ ਪੀਣ ਸੰਬੰਧੀ ਬਾਰਬੀਕਿਊ ਦਾ ਵਿਸ਼ੇਸ਼ ਪ੍ਰਬੰਧ, ਵੱਖੋ-ਵੱਖ ਭਾਈਚਾਰਿਆਂ ਦੀ ਸ਼ਮੂਲੀਅਤ ਕੈਨੇਡਾ ਮੁਲਕ ਦੀ ਦੂਜਿਆਂ ਪ੍ਰਤੀ ਫਰਾਖਦਿਲੀ ਨੂੰ ਬਿਆਨ ਕਰਦੀ ਸੀ।
हूँ कि ये सिर्फ कनाडा में हो सकता है कि मैं दो हज़ार चार में आया हूँ, यूनिवर्सिटी में गया हूँ, मेरे को घर से पैसे लेके नहीं आया था, बल्कि सब कुछ इसी मुल्क का दिया हुआ है कि उन्होंने वो सपोर्ट या वो इंफ्रास्ट्रक्चर मुहैया किया है कि मैं यूनिवर्सिटी में गया हूँ, दो डिग्रियाँ ली हैं, उसके बाद लॉ प्रैक्टिस करता रहा हूँ, फिर और फिर इलेक्शन लड़ा हूँ तो मिनिस्टर भी बनाया हूँ। ये इज़्ज़त मतलब सिर्फ कनाडा में ही हो सकती है कि जिसमें रिगार्डलेस कि आप कहाँ से आते हैं, जब आप यहाँ पहुँच जाते हैं तो यहाँ रहने वाले आपको इसी मुल्क का बाशिंदा तसव्वुर करते हैं और ये आपका मुल्क बनता है।
We wish every one of us here happy Canada Day and feel good and feel at home. Yeah, Canada is a nice country. Yeah, so we are all free, right? It's a free country. So it's it's good. It's good.
ਜੋ ਕੈਨੇਡਾ ਨੇ ਆਪਾਂ ਨੂੰ ਦਿੱਤਾ as a community, I think ਹੋਰ ਕਿਸੇ ਦੁਨੀਆ ਦੇ ਮੁਲਕ ਨੇ ਇੰਨਾ ਕੁਝ ਨਹੀਂ ਦਿੱਤਾ। ਇੰਡੀਆ ਦੀ ਆਜ਼ਾਦੀ ਲਈ ਕੈਨੇਡਾ ਦਾ ਬੜਾ ਵੱਡਾ ਹੱਥ ਸੀ। ਕੈਨੇਡਾ ਤੋਂ ਪੈਸੇ ਗਏ, ਕੈਨੇਡਾ ਤੋਂ ਆਰਗੇਨਾਈਜੇਸ਼ਨਸ ਨੇ ਉੱਥੇ ਸਪੋਰਟ ਕੀਤੀ।
ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ।
ਸਾਰਿਆਂ ਨੂੰ ਕੈਨੇਡਾ ਡੇ ਦੀ ਬਹੁਤ ਬਹੁਤ ਵਧਾਈ ਹੋਵੇ। ਲੱਖ
ਅੱਜ ਠਾਠਾਂ ਮਾਰਦਾ ਜਿਹੜਾ ਇਕੱਠ ਹੈ, ਉਹ ਇਸ ਗੱਲ ਦਾ ਪ੍ਰਤੀਕ ਹੈ ਵੀ ਅਸੀਂ ਲੋਕ ਇੱਥੇ ਆ ਕੇ ਕਿੰਨੇ ਖੁਸ਼ ਹੈ ਤੇ ਕੈਨੇਡਾ ਦੀ ਧਰਤੀ ਨਾਲ ਜੁੜ ਕੇ ਕਿੰਨੀਆਂ ਇੱਥੇ ਲੋਕਾਂ ਨੇ ਤਰੱਕੀਆਂ ਕੀਤੀਆਂ, ਕਿੰਨਾ ਖੁਸ਼ਹਾਲ ਜੀਵਨ ਬਤੀਤ ਕੀਤਾ। ਇੱਕ
ਹੈਪੀ Canada Day.
ਰੱਬ ਦਾ ਬੜਾ ਫਜ਼ਲ ਹੈ ਕਿ ਅਸੀਂ ਇੰਨੇ ਖੂਬਸੂਰਤ ਔਰ ਇੰਨੇ ਅੱਛੇ ਮੁਲਕ ਦੇ ਵਿੱਚ ਰਹਿੰਦੇ ਹਾਂ, ਜਿਹਦੇ 'ਚ ਹਰ ਤਰ੍ਹਾਂ ਦੀ ਸਾਨੂੰ ਫੈਸਿਲਿਟੀਜ਼ ਨੇ।
ਭਾਵੇਂ ਮੈਂ ਬੋਰਨ ਇੰਡੀਆ ਦਾ ਵਾਂ, ਪਰ ਮੈਂ ਕੈਨੇਡਾ ਦਾ ਸਿਟੀਜ਼ਨ ਹਾਂ ਹੁਣ। Happy Canada Day.
That every single one of us has the opportunity right here, right now, to live a great Canadian life.
ਸਮਾਗਮ ਦੌਰਾਨ ਜਿੱਥੇ ਬੱਚੇ ਆਪਣੀਆਂ ਖੇਡਾਂ ਵਿੱਚ ਮਸਤ ਸਨ, ਉੱਥੇ ਜਾਣਕਾਰੀ ਸੰਬੰਧੀ ਬੂਥਾਂ ਉੱਪਰੋਂ ਮਨੁੱਖਤਾ ਦੀ ਭਲਾਈ ਲਈ ਅਪੀਲਾਂ ਵੀ ਕੈਨੇਡਾ ਡੇ ਮੌਕੇ ਕੁਝ ਪ੍ਰਣ ਕਰਨ ਲਈ ਪ੍ਰੇਰ ਰਹੀਆਂ ਸਨ।
ਮੇਰਾ ਖਿਆਲ ਹੈ ਵੀ ਕੈਨੇਡਾ ਡੇ ਤੇ ਅਸੀਂ ਹਰ ਇੱਕ ਸਾਲ ਹੀ ਸਾਨੂੰ ਕੋਈ ਨਾ ਕੋਈ ਇਹੋ ਜਿਹੀ ਕਮਿਟਮੈਂਟ ਕਰਨੀ ਚਾਹੀਦੀ ਹੈ ਕਿ ਅਸੀਂ ਜਿਹੜੀ ਇਸ ਕੈਨੇਡਾ ਦੀ ਜਿਹੜੀ ਮੁਲਕ ਦੀ ਤਰੱਕੀ ਦੇ ਵਿੱਚ ਅਸੀਂ ਕਿਵੇਂ ਹਿੱਸਾ ਪਾ ਸਕਦੇ ਹੈਗੇ ਆ।
Register for this noble cause, because after our death, uh, if our organs will give life to someone else.
Please ਆਪਣੀ ਡੈਥ ਤੋਂ ਬਾਅਦ ਆਰਗਨ ਡੋਨੇਟ ਕਰਨ ਦਾ ਆਪਣਾ ਹੌਸਲਾ ਬਣਾਓ, ਆਪਣੇ ਮਨ ਦੇ ਵਿੱਚ ਇੱਕ ਜਜ਼ਬਾ ਪੈਦਾ ਕਰੋ ਤਾਂ ਕਿ ਜਿਹੜੇ ਲੋਕ ਰਾਈਟ now ਸਫਰ ਕਰ ਰਹੇ ਹੈ, ਉਹਨਾਂ ਨੂੰ ਇਹ ਆਰਗਨ ਐਂਡ tissue ਡੋਨੇਸ਼ਨ ਦਿੱਤੇ ਜਾ ਸਕਣ ਤਾਂ ਕਿ ਉਹ ਵੀ ਆਪਣੀ ਨਾਰਮਲ ਲਾਈਫ ਬਤੀਤ ਕਰ ਸਕਣ।
ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ ਅਨੁਸਾਰ ਕੈਨੇਡਾ ਵਸਦੇ ਲੋਕਾਂ ਵੱਲੋਂ ਮੁਲਕ ਪ੍ਰਤੀ ਦਿਖਾਇਆ ਗਿਆ ਮੋਹ ਦੁਨੀਆ ਦੇ ਇਸ ਸੋਹਣੇ ਖਿੱਤੇ ਨੂੰ ਹੋਰ ਸੋਹਣਾ ਬਣਾਉਣ ਦਾ ਸੰਕਲਪ ਲੈਂਦਾ ਹੋਇਆ ਪ੍ਰਤੀਤ ਹੋਇਆ। ਹਰਬੰਸ ਬੁੱਟਰ, ਪੰਜਾਬੀ ਅਖਬਾਰ ਨਿਊਜ਼, ਕੈਲਗਰੀ।
ਵਸਦਾ ਰਵੇ ਕੈਨੇਡਾ ਨੀ ਮੇਰੇ ਪੁੱਤ ਪਰਦੇਸੀਆਂ ਲਈ, ਓਏ ਵਸਦਾ ਰਵੇ ਕੈਨੇਡਾ ਨੀ ਮੇਰੇ ਪੁੱਤ ਪਰਦੇਸੀਆਂ ਲਈ, ਓਏ ਮੇਰੇ ਪੁੱਤ ਪਰਦੇਸੀਆਂ ਲਈ।